ਖੇਤੀਬਾੜੀ ਵਿਭਾਗ ਦਾ ਬਹੁਤ ਵਧੀਆ ਉੱਦਮ ਹੈ, ਅਹ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ, ਕਿ ਇੱਥੇ ਅੱਜ ਟ੍ਰੇਨਿੰਗ ਕੈਂਪ ਲੱਗਿਆ ਹੈ। ਉਹਦੇ 'ਚ ਇੱਕ ਤਾਂ ਫਸਲਬਾੜੀ ਕਿਵੇਂ ਕਰਨੀ ਆ, ਉਹਦੀ ਟ੍ਰੇਨਿੰਗ ਤਾਂ ਦੇਣੀ ਦੇਣੀ ਆ, ਜਿੰਨੀਆਂ ਖੇਤੀ ਨਾਲ ਸੰਬੰਧਿਤ ਪ੍ਰੋਬਲਮਸ ਨੇ ਉਹਨਾਂ ਦੇ ਸੋਲੂਸ਼ਨ ਵੀ ਮਾਹਰ ਦੱਸਣਗੇ। ਤੇ ਇੱਕ ਜਿਹੜੀ ਹੋਰ ਵਧੀਆ ਗੱਲ ਹੈਗੀ ਹੈ ਕਿ ਇਹ ਖੁੱਲੀ ਥਾਂ ਤੇ ਇਹਨਾਂ ਨੇ ਇਹ ਕੈਂਪ ਲਗਾਇਆ। ਇਹਦੇ ਵਿੱਚ ਅਹ ਬਹੁਤ ਸਾਰੇ ਸੈਲਫ ਹੈਲਪ ਗਰੁੱਪ ਜਾਂ ਉਦਮੀ ਕਿਸਾਨ ਨੇ, ਪ੍ਰੋਗਰੈਸਿਵ ਕਿਸਾਨ ਨੇ ਜਿਹੜੇ, ਉਹ ਆਪਦੇ ਪ੍ਰੋਡਕਟ ਲੈ ਕੇ ਆਏ ਨੇ ਤਾਂ ਜੋ ਸਾਰੇ ਬਾਕੀ ਦੇ ਕਿਸਾਨਾਂ ਨੂੰ ਪਤਾ ਲੱਗ ਜੇ ਕਿ ਇਹ ਮਿਹਨਤ ਕਰਕੇ ਕਿਵੇਂ ਇਨਕਮ ਆਪਣੀ ਵਧਾ ਰਹੇ ਨੇ, ਤੇ ਕੁਝ ਸੈਲਫ ਹੈਲਪ ਗਰੁੱਪ ਨੇ, ਉਹਨਾਂ ਦੇ ਪ੍ਰੋਡਕਟਸ ਨੇ, ਉਹ ਅਸੀਂ ਉਹਨਾਂ ਤੋਂ ਕਿਵੇਂ ਲੈ ਸਕਦੇ ਹਾਂ। ਤੇ ਕੁੱਲ ਮਿਲਾ ਕੇ ਬਹੁਤ ਵਧੀਆ ਉਦਮ ਹੈ। ਤਾਂ ਡੇਅਰੀ ਫਾਰਮ ਨਹੀਂ, ਤੁਹਾਡੀ ਗੱਲ ਵਾਜਬ ਹੈਗੀ ਆ, ਇਹਦੇ ਨਾਲ ਹੋਰ ਵੀ ਬਹੁਤ ਸਾਰੇ ਸਹਾਇਕ ਧੰਦੇ ਨੇ, ਮੱਛੀ ਪਾਲਣਾ, ਫਿਰ ਆ ਕਿੰਨੇ ਖੇਤੀਬਾੜੀ ਤੋਂ ਪ੍ਰੋਡਕਟਸ ਬਣਦੇ ਨੇ। ਅਹ ਇੱਕ ਇੱਥੇ ਬਿਸਕੁਟਾਂ ਵਾਲੇ ਨੇ, ਉਹ ਰਾਗੀ ਕੋਦਰੇ ਦੇ ਬਿਸਕੁਟ ਬਣਾਉਂਦੇ ਆ, ਉਹ ਐਕਸਪੋਰਟ ਕਰਦੇ ਆ ਅੱਠ ਦਸ ਕੰਟਰੀਜ਼ ਨੂੰ। ਇਸ ਤਰੀਕੇ ਨਾਲ ਅਹ ਇਕੱਲਾ ਇੱਕ ਸਹਾਇਕ ਧੰਦਾ ਨਹੀਂ, ਇੱਥੇ ਬਹੁਤ ਸਾਰੇ ਸਹਾਇਕ ਧੰਦੇ ਨੇ ਜਿਨ੍ਹਾਂ ਨੂੰ ਅਪਣਾ ਕੇ ਕਿਸਾਨ ਦੀ ਇਨਕਮ ਵੱਧ ਸਕਦੀ ਹੈ। ਜਿਵੇਂ ਆਪਾਂ ਆਮ ਹੀ ਇੰਪ੍ਰੈਸ਼ਨ ਇਹ ਲੈਂਦੇ ਰਹਿੰਦੇ ਆ ਕਿ ਖੇਤੀ ਹੁਣ ਲਾਹੇਵੰਦ ਧੰਦਾ ਨਹੀਂ ਹੈ, ਜੇ ਨਿਰੋਲ ਖੇਤੀ ਕਰੋਗੇ ਤਾਂ ਸ਼ਾਇਦ ਉਹਦੇ ਚ ਲਾਗਤਾਂ ਬਹੁਤ ਜ਼ਿਆਦਾ ਹੋ ਗਈਆਂ ਨੇ, ਬਟ ਉਹਦੇ ਨਾਲ ਜਿਹੜੇ ਹੋਰ ਅਹ, ਨਾਲ ਦੇ ਧੰਦੇ ਨੇ, ਸਹਾਇਕ ਧੰਦੇ ਜਿਨ੍ਹਾਂ ਨੂੰ ਕਹਿੰਦੇ ਆ, ਉਹ ਜੇ ਆਪਾਂ ਅਪਣਾਈਏ ਤਾਂ ਇਨਕਮ ਵੱਧ ਸਕਦੀ ਹੈ ਬਹੁਤ ਜ਼ਿਆਦਾ।
ਬਾਈ ਜੀ ਤੁਹਾਡਾ ਜੀ?
ਹਾਂਜੀ, ਮੋਦਮ ਸਿੰਘ ਹੈ ਜੀ ਮੇਰਾ ਨਾਮ, ਪਿੰਡ ਨਿਧਾਂ ਵਾਲਾ ਜੀ।
ਅੱਜ ਤੁਸੀਂ ਇੱਥੇ ਕਿਸਾਨ ਜਿਹੜੇ ਸਿਖਲਾਈ ਕੈਂਪ ਲੱਗ ਪਹੁੰਚੇ, ਕੀ ਕਹਿਣਾ ਚਾਹੁੰਦੇ
ਹਾਂਜੀ, ਇਹ ਜੀ ਪੀਜੂ ਦਾ ਵਧੀਆ ਇਹ ਉਪਰਾਲਾ ਜੀ, ਇਹਦੇ ਨਾਲ ਲੋਕਾਂ ਨੂੰ ਸੇਧ ਮਿਲਦੀ ਆ ਜੀ। ਵਧੀਆ ਕੰਮ ਤੇ ਤਕਨੀਕ ਦੇ ਨਾਲ ਕੰਮ ਕਰ ਸਕਦੇ ਆ। ਜਿਹੜੇ ਅੱਗੇ ਲੋਕੀ ਸੀਗੇ ਬੇਤਾਹ ਖਰਚਾ ਕਰੀ ਜਾਂਦੇ ਵਾਹੁਣ ਦੇ ਨਾਲ, ਐਤਕੀ ਲੋਕਾਂ ਨੇ ਮੈਨੂੰ ਅੱਠ ਸਾਲ ਤੋਂ ਮੈਂ ਹੈਪੀ ਸੀਡਰ ਨਾਲ ਕਣਕ ਬੀਜ ਰਿਹਾ ਜੀ ਤੇ ਬਹੁਤ ਵਧੀਆ ਰਿਜ਼ਲਟ ਆਉਂਦੇ ਜੀ। ਇਹ ਡਿੱਗਦੀ ਵੀ ਦੂਜੀ ਨਾਲ ਵਾਹੁਣ ਵਾਲੀ ਨਾਲੋਂ ਘੱਟ ਆ ਜੀ। ਐਤਕੀ ਮੈਂ ਚਾਰ ਕਿੱਲੇ ਮਲਚਰ ਨਾਲ ਵੀ ਛੱਟਾ ਦੇ ਕੇ ਬੀਜਿਆ ਜੀ, ਉਹ ਉਦੋਂ ਵੀ ਬਹੁਤ ਵਧੀਆ ਤੇ ਖਰਚਾ ਵੀ ਘੱਟ ਆ ਜੀ ਉਹਦਾ। ਤੇ ਗਾ- ਅੱਗੇ ਵਾਸਤੇ ਦੋ ਤੋਂ ਪੰਜਾਹ ਪਰਸੈਂਟ ਤੋਂ ਉੱਪਰ ਕਰਾਂਗੇ ਜੀ ਇਸ ਦਾ ਕੰਮ। ਤੇ
ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਹੈ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਸਰਕਾਰ ਉਪਰਾਲੇ ਕਰ ਰਹੀ ਆ, ਲੋਕਾਂ ਨੂੰ ਸੇਧ ਦੇਣ ਵਾਸਤੇ ਕਰ ਰਹੀ ਆ। ਪਰ ਲੋਕੀ ਜੇ ਸਿਹਤ ਦੇ ਚੱਲਣਗੇ ਤਾਂ ਖਰਚਾ ਵੀ ਘਟਦਾ, ਆਮਦਨ ਵੀ ਜ਼ਿਆਦਾ ਹੁੰਦੀ ਆ ਜੀ। ਤੇ ਬਹੁਤ ਬਹੁਤ ਵਧੀਆ ਗ- ਸਰਕਾਰ ਦਾ ਧੰਨਵਾਦ ਆ ਜੀ।
ਜੀ, ਅੱਜ ਜਿਹੜਾ ਹੈਗਾ ਕਿਸਾਨ ਮੇਲਾ ਲਗਾਇਆ ਜਾ ਰਿਹਾ ਹੈਗਾ, ਕਿਸਾਨਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ, ਕਿਸ ਤਰੀਕੇ ਦੀ ਸਿਖਲਾਈ ਦਿੱਤੀ ਜਾ ਰਹੀ ਹੈ?
ਅੱਜ ਮੋਗੇ ਜ਼ਿਲ੍ਹੇ ਦੇ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਇਹ ਕਿਸਾਨ ਮੇਲਾ ਲਗਾਇਆ ਗਿਆ ਹੈ। ਹਰੇਕ ਜਦੋਂ ਕੋਈ ਫਸਲ ਨਵੀਂ ਸ਼ੁਰੂ ਹੁੰਦੀ ਹੈ, ਹੋਣੀ ਹੈ, ਉਹਦੀ ਤਿਆਰੀ ਵਜੋਂ ਖੇਤੀਬਾੜੀ ਮਹਿਕਮਾ ਤੇ ਪੀਏਯੂ ਤੋਂ ਮਾਹਰ ਆ ਕੇ ਕਿਸਾਨਾਂ ਨੂੰ ਆਉਣ ਵਾਲੀ ਫਸਲ ਬੀਜਣ ਵਾਸਤੇ, ਉਹਦੀ ਤਿਆਰੀ ਵਾਸਤੇ ਆਪੋ ਆਪਣੇ ਜਿਹੜੀਆਂ ਨੀਤੀਆਂ ਔਰ ਉਹਦੇ ਨਾਲ ਜਿਹੜੇ ਨਵੇਂ-ਨਵੇਂ ਪ੍ਰਯੋਗ ਚੱਲਦੇ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਔਰ ਅੱਜ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ ਔਰ ਇਹਨਾਂ ਦੀਆਂ ਬੜੀਆਂ ਧਿਆਨ ਨਾਲ ਜਿਹੜੇ ਮਾਹਰ ਆਏ ਆ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾ ਰਹੀਆਂ ਨੇ।
ਅੱਛਾ ਬਸ ਜਿਸ ਤਰੀਕੇ ਨਾਲ ਹੁਣ ਕਾਫੀ ਬਰਸਾਤ ਪਈ ਹੈ, ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਆਉਣ ਵਾਲੀ ਫਸਲ ਜਿਹੜੀ ਬੀਜਣੀ ਉਹਨੂੰ ਕੋਈ ਮੁਸ਼ਕਲਾਂ ਤਾਂ ਨਹੀਂ ਆਉਣਗੀਆਂ?
ਆਉਣ ਵਾਲੀ ਫਸਲ ਵਾਸਤੇ ਫਿਲਹਾਲ ਕੋਈ ਮੁਸ਼ਕਲਾਂ ਨਹੀਂ ਦੀਆਂ ਜੀ, ਇਹ ਤਾਂ ਮੌਸਮ ਤੇ ਡਿਪੈਂਡ ਹੁੰਦਾ, ਕਿਉਂਕਿ ਚੌਵੀ ਘੰਟੇ ਵੀ ਜੇ ਪਹਿਲਾਂ ਮੌਸਮ ਖਰਾਬ ਹੋ ਜੇ ਤਾਂ ਉਹਦਾ ਪਤਾ ਨਹੀਂ ਲੱਗਦਾਗਾ ਅਸੀਂ, ਕਿਉਂਕਿ ਇਸੇ ਕਰਕੇ ਜਿਹੜਾ ਕਿਸਾਨ ਕੁਦਰਤ ਤੇ ਡਿਪੈਂਡ ਹੈ। ਇਹ ਕੋਈ ਇਸੀ ਕੋਈ ਫੈਕਟਰੀ ਵਾਲੀ ਗੱਲ ਤਾਂ ਹੈ ਨਹੀਂ ਵੀ ਇੰਨੀ ਚੀਜ਼ ਪਾਈ ਹੈ ਤੇ ਇੰਨੀ ਇਹ 'ਚ ਨਿਕਲਣੀ ਹੈ। ਇਹ ਸਾਡਾ ਸਾਰਾ ਜਿਹੜਾ ਦਾਰੋਮਦਾਰ ਹੈ ਕਿਸਾਨ ਦਾ, ਇਹ ਕੁਦਰਤ ਤੇ ਹੈ।
ਕਿੱਦਾਂ ਦੇ ਲੱਗਦੇ ਇੱਦਾਂ ਦੇ ਜਿਹੜੇ ਮੇਲੇ ਲੱਗਦੇ ਹੈਗੇ ਸਿਖਲਾਈ ਵਾਸਤੇ
ਨਹੀਂ, ਮੇਲੇ ਤਾਂ ਬਹੁਤ ਚੰਗੀ ਗੱਲ ਹੈ ਜੀ, ਲੋਕਾਂ ਨੂੰ ਗਾਈਡ ਲਾਈਨ ਮਿਲਦੀ ਹੈ। ਸਾਨੂੰ ਕੋਈ ਜਿਹੜੀ ਸਾਡੇ ਕੋਈ ਸਾਡੀਆਂ ਦੁਵਿਧਾ ਹੁੰਦੀਆਂ, ਕੋਈ ਹੋਰ ਹੁੰਦੀਆਂ। ਹੁਣ ਜਿਵੇਂ ਇਸ ਵਾਰੀ ਕਾਫੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਵੀ ਮਿਹਨਤ ਕੀਤੀ ਹੈ, ਕਿਸਾਨਾਂ ਨੇ ਵੀ ਮਿਹਨਤ ਕੀਤੀ ਹੈ, ਮਲਚਿੰਗ ਵਿਧੀ ਦੇ ਨਾਲ ਜਿਹੜੀ ਕਣਕ ਬੀਜੀ ਗਈ ਹੈ ਉਹਦੇ ਬਹੁਤ ਚੰਗੇ ਰਿਜ਼ਲਟ ਹੈ। ਹੁਣ ਜਿੰਨਾ ਵੱਡਾ ਝਖੇੜਾ ਆ, ਉਹਦੇ ਵਿੱਚ ਪਤਾ ਲੱਗਿਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਜਿੱਥੇ ਹੋਰ ਵੀ ਕਿਤੇ ਹੈ, ਵੀ ਜਿਹਨੇ ਮਲਚਿੰਗ ਵਿਧੀ ਦੇ ਨਾਲ ਕਣਕ ਦੀ ਬਿਜਾਈ ਕੀਤੀ ਹੈ ਉਹ ਕਣਕ ਬਹੁਤ ਘੱਟ ਡਿੱਗੀ ਹੈ, ਨਾ ਮਾਤਰ ਡਿੱਗੀ ਹੈ। ਜਦੋਂ ਕਿ ਜਿਹੜੀ ਦੂਜੀ ਕਣਕ ਹੈ, ਜੇ ਅਸੀਂ ਵਾਹ ਕੇ ਸਵਾਰ ਕੇ ਜਿੰਨਾ ਅਸੀਂ ਜ਼ਿਆਦਾ ਮਤਲਬ ਉਹਨੂੰ ਸਵਾਰਿਆ ਕੀਤਾ, ਉਹਦਾ ਜ਼ਿਆਦਾ ਨੁਕਸਾਨ ਹੋਇਆ ਵਾ।
ਸਰ, ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਹਰ ਵਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਐਤਕੀ ਕੁਝ ਖਾਸ ਤਰੀਕੇ ਨਾਲ ਜਿਹੜਾ ਹੈਗਾ ਖੇਤੀ ਮਾਹਰ ਆਏ ਨੇ ਤੇ ਪਹੁੰਚੇ ਨੇ, ਡਾਕਟਰ ਪਹੁੰਚੇ ਨੇ, ਕਿੱਦਾਂ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ?
ਇਹ ਕੈਂਪ ਜਿਹੜਾ ਮੇਨ ਹਾੜੀ ਦੀਆਂ ਫਸਲਾਂ ਤਾਂ ਹੁਣ ਖਤਮ ਹੋ ਗਈਆਂ, ਆਪਣੀਆਂ ਸਾਉਣੀ ਦੀਆਂ ਫਸਲਾਂ ਦੀ ਬਿਜਾਈ ਸ਼ੁਰੂ ਹੋਣੀ ਹੈ ਤੇ ਹਾੜੀ ਦੀਆਂ ਫਸਲਾਂ ਦੀ ਜਿਹੜਾ ਕੋਈ ਨੁਕਸਾਨ ਹੋਇਆ ਉਹਦੇ ਸੰਬੰਧ ਵਿੱਚ ਵਿਚਾਰ ਚਰਚਾ ਕਰਨ ਨੂੰ, ਤੇ ਜਿਹੜੀ ਸਾਉਣੀ ਦੀ ਬਿਜਾਈ ਫਸਲਾਂ ਦੀ ਬਿਜਾਈ ਹੋਣੀ ਆ ਉਹਦੀ ਬਿਜਾਈ ਸੰਬੰਧੀ ਜੋ ਵੀ ਨਵੀਆਂ ਤਕਨੀਕਾਂ ਆਈਆਂ ਨੇ, ਯੂਨੀਵਰਸਿਟੀ ਦੇ ਮਾਹਰ ਸਾਡੇ ਕੋਲੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਰ ਆਏ ਨੇ ਤੇ ਹੋਰ ਵੀ ਸਾਡੇ ਕੋਲੇ ਵੱਖ ਵੱਖ ਵਿਭਾਗਾਂ ਦੇ ਮਾਹਰ ਆਏ ਨੇ। ਉਹ ਸਾਰੇ ਵਿਭਾਗ ਆਪੋ ਆਪਣੀਆਂ ਨਵੀਆਂ ਤਕਨੀਕਾਂ, ਨਵੀਆਂ ਖੋਜਾਂ ਜੋ ਵੀ ਹੈਗੀਆਂ ਉਹ ਕਿਸਾਨਾਂ ਨਾਲ ਸ਼ੇਅਰ ਕਰਨਗੇ ਤੇ ਜੋ ਵੀ ਕਿਸਾਨਾਂ ਦੀਆਂ ਤਕਲੀਫਾਂ ਹੋਈਆਂ, ਪਿੱਛੇ ਰਹਿ ਗਈਆਂ ਹੋਈਆਂ, ਉਹ ਸੁਣ ਕੇ ਉਹਨਾਂ ਦਾ ਹੱਲ ਦੱਸਣਗੇ।
ਜਿਹੜੇ ਪਿੱਛੇ ਨੁਕਸਾਨ ਹੋਇਆ ਜੀ ਖੇਤੀ ਦਾ, ਉਹਨੂੰ ਲੈ ਕੇ ਕਿੱਦਾਂ ਦਾ ਖੇਤੀਬਾੜੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਮਾਨਯੋਗ ਮੁੱਖ ਮੰਤਰੀ ਸਾਹਿਬ ਆਪਣੇ ਆ ਕੇ ਗਏ ਨੇ ਜੀ, ਉਹ ਖਰਾਬਾ ਵੀ ਵੇਖ ਕੇ ਗਏ ਨੇ ਤੇ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਐਲਾਨ ਕੀਤਾ ਵੀ ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਊਗਾ। ਇਸੇ ਤਰ੍ਹਾਂ ਘਰ ਡਿੱਗਣ ਦੇ ਸੰਬੰਧ 'ਚ ਵੀ ਮੁੱਖ ਮੰਤਰੀ ਸਾਹਿਬ ਐਲਾਨ ਕਰਕੇ ਗਏ ਆ ਵੀ ਉਹਨਾਂ ਵਾਸਤੇ ਵੀ ਮੁਆਵਜ਼ਾ ਦਿੱਤਾ ਜਾਊਗਾ ਜੀ।